ਬੀਤੇ ਦਿਨ ਗੋਲੀ ਲੱਗਣ ਨਾਲ ਜ਼ਖਮੀ ਹੋਏ ਗਵਾਲਮੰਡੀ ਦੇ ਨੌਜਵਾਨ ਦਾ ਹਾਲ ਪੁੱਛਣ ਪਹੁੰਚੇ ਰਾਜਕੁਮਾਰ। ਕਿਹਾ, ਪੁਲਿਸ ਬਿਨਾਂ ਅਸਰ ਰਸੂਖ ਵੇਖੇ ਕਰੇ ਦੋਸ਼ੀਆਂ ਤੇ ਕਾਰਵਾਈ।
ਪੁਲਿਸ ਨੂੰ ਆਪਣਾ ਕੰਮ ਕਰਨਾ ਚਾਹੀਦਾ ਹੈ ਔਰ ਪੁਲਿਸ ਨੂੰ ਕਿਸੇ ਸਿਆਸੀ ਦਬਾਅ ਹੇਠ ਕੰਮ ਨਹੀਂ ਕਰਨਾ ਚਾਹੀਦਾ। ਅਗਰ ਕੋਈ ਦੋਸ਼ੀ ਹੈ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਬੀਤੇ ਦਿਨ ਅੰਮ੍ਰਿਤਸਰ ਦੇ ਗਵਾਲਮੰਡੀ ਦੇ ਨੌਜਵਾਨ ਉੱਪਰ ਐਮਐਲਏ ਦੇ ਸਾਲੇ ਇੰਦਰਜੀਤ ਵੱਲੋਂ ਨੌਜਵਾਨ ਨੂੰ ਗੋਲੀਆਂ ਨਾ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਅੰਮ੍ਰਿਤਸਰ ਦੇ ਅਮਨਦੀਪ ਹਸਪਤਾਲ ਵਿੱਚ ਜ਼ੇਰੇ ਇਲਾਜ ਨੌਜਵਾਨ ਦਾ ਪਤਾ ਲੈਣ ਪਹੁੰਚੇ ਡਾਕਟਰ ਰਾਜਕੁਮਾਰ ਵੇਰਕਾ ਨੇ ਕਿਹਾ ਕਿ ਜੋ ਕੁਝ ਵੀ ਇਹ ਚੱਲ ਰਿਹਾ ਉਹ ਮੰਦਭਾਗਾ ਹੈ। ਰਾਜਨੀਤੀ ਦੇ ਅਸਰ ਰਸੂਖ ਦੇ ਚੱਲਦਿਆਂ ਭੋਲੇ ਭਾਲੇ ਲੋਕਾਂ ਉੱਪਰ ਤਸ਼ੱਦਦ ਕਰਨ ਵਾਲੇ ਲੋਕਾਂ ਉੱਪਰ ਪੁਲਿਸ ਨੂੰ ਨਿਰਪੱਖ ਕਾਰਵਾਈ ਕਰਨੀ ਚਾਹੀਦੀ ਹੈ, ਤਾਂ ਜੋ ਪੀੜਤ ਪਰਿਵਾਰ ਨੂੰ ਇਨਸਾਫ ਮਿਲ ਸਕੇ ਅਤੇ ਦੋਸ਼ੀਆਂ ਨੂੰ ਬਣਦੀ ਸਜ਼ਾ।
ਡਾਕਟਰ ਸਾਹਿਬ, ਕੱਲ ਜਿਹੜੀ ਗੋਲੀ ਚੱਲੀ ਸੀ, ਲੜਕੇ ਦੇ ਗੋਲੀ ਵੱਜੀ, ਉਹਦਾ ਤੁਸੀਂ ਪਤਾ ਲੈਣ ਆਏ ਹੋ, ਕੀ ਕਹਿਣਾ ਚਾਹੋਗੇ? ਕੱਲ ਜਿਹੜੇ ਉਹਨਾਂ ਦੇ ਘਰਦਿਆਂ ਨੇ ਸਟੇਟਮੈਂਟ ਦਿੱਤੀ ਸੀ ਵੀ ਜਿਹੜਾ ਸਾਰਾ ਕੰਮ ਕਰਵਾਇਆ ਡਾਕਟਰ ਜਸਵੀਰ ਸੰਧੂ ਦੇ ਸਾਲਾ ਜਿਹੜਾ ਕਹਿੰਦਾ ਪਿਆ।
ਭਾਈ, ਕੋਈ ਵੀ ਹੋਏ ਦੋਸ਼ੀ, ਪੁਲਿਸ ਨੂੰ ਆਪਣਾ ਕੰਮ ਕਰਨਾ ਚਾਹੀਦਾ ਹੈ ਔਰ ਪੁਲਿਸ ਨੂੰ ਕਿਸੇ ਸਿਆਸੀ ਦਬਾਅ ਹੇਠ ਕੰਮ ਨਹੀਂ ਕਰਨਾ ਚਾਹੀਦਾ। ਅਗਰ ਕੋਈ ਦੋਸ਼ੀ ਹੈ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਗਰ ਸਰਕਾਰ ਜਾਂ ਪੁਲਿਸ ਕਿਸੇ ਦਬਾਅ ਹੇਠ ਆਏਗੀ, ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਔਰ ਨਾ ਹੀ ਦਬਾਅ ਹੇਠ ਆਣ ਦਿਆਂਗੇ। ਜਿਹੜੇ ਦੋਸ਼ੀ ਹੈ ਉਹਨੂੰ ਪੁਲਿਸ ਪਕੜੇ, ਕਾਰਵਾਈ ਕਰੇ, ਅਦਰਵਾਈਜ਼ ਜਿਹੜੇ ਆ ਉਹ ਅਸੀਂ ਉਸ ਨੂੰ ਉਹਨੂੰ ਪੁਲਿਸ ਨੂੰ ਮਜਬੂਰ ਕਰਾਂਗੇ ਕਿ ਉਹ ਕਾਰਵਾਈ ਕਰੇ ਔਰ ਪੁਲਿਸ ਦੇ ਖਿਲਾਫ ਪ੍ਰਦਰਸ਼ਨ ਵੀ ਕਰਾਂਗੇ।
ਪੁਲਿਸ ਦਾ ਕਹਿਣਾ ਜੀ ਇੱਕ ਬੰਦਾ ਜਿਹੜਾ ਉਹ ਫੜਿਆ ਗਿਆ ਵਾ, ਜਿਹੜੇ ਬਾਕੀਆਂ ਨੂੰ ਫੜਨ ਦੀ ਕੋਸ਼ਿਸ਼ ਹੈ ਜਿਹੜੀ।
ਮੈਂ ਤੁਹਾਨੂੰ ਇਹ ਕਿਹਾ ਕਿ ਪਕੜਨ, ਅਸੀਂ ਗੱਲ ਕਹਿ ਰਹੇ ਹਾਂ ਕਿ ਦੋਸ਼ੀ ਫੜੇ ਜਾਣ, ਅਸੀਂ ਸਵਾਗਤ ਕਰਾਂਗੇ।
ਜਿਹਨੂੰ ਮੁੰਡੇ ਨੂੰ ਗੋਲੀਆਂ ਲੱਗੀਆਂ, ਉਹਦਾ ਹਾਲ ਚਾਲ ਪੁੱਛਣ ਵਾਸਤੇ ਓਮ ਪ੍ਰਕਾਸ਼ ਸੋਨੀ ਜੀ, ਅਸ਼ਨੀ ਪੱਪੂ ਜੀ, ਵਿਕਾਸ ਸੋਨੀ ਜੀ, ਸਾਡੇ ਕੌਂਸਲ ਸਾਹਿਬ ਪੰਮਾ ਜੀ ਔਰ ਸਾਰੀ ਟੀਮ ਵੈਸਟ ਦੀ ਇੱਥੇ ਆਈ, ਉਹਦਾ ਬੱਚੇ ਦਾ ਪਤਾ ਲੈਣ ਵਾਸਤੇ ਔਰ ਡਾਕਟਰਾਂ ਨਾਲ ਸੋਨੀ ਸਾਹਿਬ ਗੱਲਬਾਤ ਕਰ ਰਹੇ ਆ। ਉਹ ਜੋ ਵੀ ਵੱਧ ਤੋਂ ਵੱਧ ਹੋ ਸਕਦਾ ਉਹਦੀ ਮਦਦ ਵੀ ਕਰਾਂਗੇ ਔਰ ਜੋ ਕਾਰਵਾਈ ਬਣਦੀ ਆ ਉਹ ਵੀ ਪੂਰਜਨ ਕਰਾਂਗੇ। ਨਹੀਂ ਉਹ ਪੁਲਿਸ ਕਰੇਗੀ ਕਾਰਵਾਈ ਤੇ ਧਰਨੇ ਲਾ ਕੇ ਦਾ ਪ੍ਰਦਰਸ਼ਨ ਕਰਾਂਗੇ, ਤਾਂ ਜੋ ਚਾਹੇ ਐਮਐਲਏ ਹੋਵੇ ਚਾਹੇ ਕੋਈ ਹੋਵੇ, ਕਿਸੇ ਦਾ ਕਿਸੇ ਕਿਸਮ ਦਾ ਕੋਈ ਲਿਹਾਜ਼ ਨਹੀਂ ਕੀਤਾ ਜਾਏਗਾ। ਬਿਲਕੁਲ ਨਿੰਦਾ ਕਰਦੇ ਆ ਜੀ, ਔਰ ਇੱਕ ਐਮਐਲਏ ਦਾ ਰਿਸ਼ਤੇਦਾਰ ਇਹੋ ਜਿਹੀ ਘਟਨਾ ਕਰੇ, ਬੜੀ ਮਾੜੀ ਗੱਲ ਹੈ। ਇਸ ਗੱਲ 'ਚ ਕੀ ਹੋ ਗਿਆ ਜਾ ਸਕਦਾ?
ਪਰ ਐਮਐਲਏ ਵੱਲੋਂ ਬਿਆਨ ਆਇਆ ਵੀ ਉਹ ਮੇਰਾ ਕੁਝ ਨਹੀਂ ਲੱਗਦਾ।
ਦੇਖੋ, ਹਰ ਕੋਈ ਇਦਾਂ ਕਹਿੰਦਾ, ਪਹਿਲਾਂ ਉਹ ਨਾਲ ਤੁਰੇ ਫਿਰਦੇ ਸੀ, ਅੱਜ ਉਹ ਕਹਿੰਦਾ ਮੇਰਾ ਕੁਝ ਨਹੀਂ ਲੱਗਦਾ। ਜਦੋਂ ਕੋਈ ਘਾਣਾ ਘੱਲ ਦਿੰਦੇ ਆ, ਧੱਕ ਧੱਕੇਸ਼ਾਹੀ ਕਰ ਦਿੰਦੇ ਆ, ਫਿਰ ਹਰ ਲੀਡਰ ਕਹਿੰਦਾ ਕਿ ਮੇਰਾ ਉਹ ਰਿਸ਼ਤੇਦਾਰ ਨਹੀਂ ਹੋਇਆ।
ਐਮਐਲਏ ਦੇ ਨਾਲ ਫੋਟੋਆਂ ਵੀ ਲੱਗੀਆਂ ਉਸ ਵਿਅਕਤੀ ਦੀਆਂ, ਕਿੱਦਾਂ ਵੇਖਦੇ?
ਮੈਂ ਕਹਿੰਦਾ ਜੀ, ਸਾਰਾ ਸ਼ਹਿਰ ਜਾਣਦਾ ਕਿ ਉਹ ਐਮਐਲਏ ਦਾ ਇਹ, ਪਰਿਵਾਰਕ ਬੰਦਾ ਹੈ, ਇਹ 'ਚ ਝੂਠ ਕੀ ਆ?
ਨਹੀਂ, ਉਹਨਾਂ ਦੇ ਘਰ ਦੇ ਬਾਹਰ ਹੀ ਜਿੱਥੇ
ਦਫ਼ਤਰ ਆ, ਉੱਥੇ ਪੋਸਟਰ
ਦਫ਼ਤਰ ਦੇ ਬਾਹਰ ਬੋਰਡ ਲੱਗੇ ਉਹਦੇ, ਵਿੱਚ ਉਹਦੀ ਫੋਟੋ ਲੱਗੀਆਂ, ਬਿਲਕੁਲ ਲੱਗੀ।
ਉਹੀ ਮੁੰਡੇ ਦੇ ਨਾਲ ਫੋਟੋਆਂ ਲੱਗੀਆਂ ਬਿਲਕੁਲ।
ਉਸ ਦਫ਼ਤਰ ਦਾ ਉਦਘਾਟਨ ਐਮਐਲਏ ਸਾਹਿਬ ਨੇ ਖੁਦ ਕੀਤਾ ਹੈ ਜੀ। ਉਸ ਦਫ਼ਤਰ ਦਾ ਉਦਘਾਟਨ ਐਮਐਲਏ ਸਾਹਿਬ ਆਪ ਕਰਕੇ ਗਏ ਸਨ।
ਕਿਹੜੇ ਐਮਐਲਏ ਕਰਕੇ?
ਡਾਕਟਰ ਜਸਵੀਰ ਸਿੰਘ ਸੰਧੂ ਜੀ।
ਲੱਗਦਾ ਕਿ ਇਨਸਾਫ ਮਿਲ ਪਾਏਗਾ ਇਸ ਪਰਿਵਾਰ ਨੂੰ?
ਦੇਖੋ ਜੀ, ਇਨਸਾਫ ਮਿਲ- ਮਿਲਣਾ ਨਹੀਂ ਹੈ, ਇਨਸਾਫ ਦਿਵਾਉਣਾ ਪੈਣਾ ਔਰ ਉਹਦੇ ਲਈ ਅੱਜ ਸਾਰੀ ਕਾਂਗਰਸ ਪਾਰਟੀ ਇਕੱਠੀ ਹੋ ਕੇ ਇੱਥੇ ਆਈ ਹੈ। ਮੈਂ ਧੰਨਵਾਦ ਕਰਦਾ ਸਾਰੇ ਕਾਂਗਰਸੀ ਲੀਡਰ ਸਾਹਿਬਾਨਾਂ ਦਾ, ਸੋਨੀ ਸਾਹਿਬ ਦਾ ਵੀ, ਬੱਬੀ- ਬੱਬੀ ਪਹਿਲਵਾਨ ਜੀ ਦਾ ਵੀ, ਦਰਾਵੜ ਸਾਹਿਬ ਦਾ ਵੀ, ਡਾਕਟਰ ਰਾਜਕੁਮਾਰ ਵੇਰਕਾ ਜੀ ਦਾ ਵੀ, ਵੀ ਜਿਨ੍ਹਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਵੀ ਇਸ ਬੱਚੇ ਦੀ ਬਾਂਹ ਫੜੀ ਆ ਔਰ ਮੈਨੂੰ ਪੂਰੀ ਉਮੀਦ ਹੈ ਵੀ ਹੁਣ ਜਿਹੜਾ ਵਾ ਇਨਸਾਫ ਮਿਲ ਜਿਹੜਾ ਜਲਦੀ ਮਿਲੇਗਾ।
ਐਮਐਲਏ ਸਾਹਿਬ ਦਾ ਕਹਿਣਾ ਵੀ ਸੰਜੀਵ ਟਾਂਗਰੀ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ।
ਵੀ ਉਹਨਾਂ ਨੂੰ ਪੁੱਛੋ ਵੀ ਗੋਲੀ ਜਿਹੜੀ ਉਹ ਚੱਲੀ ਜਾਂ ਨਹੀਂ ਚੱਲੀ, ਇਹ ਪਹਿਲਾਂ ਦੱਸਣ ਵੀ ਉਹਨਾਂ ਦੇ ਦਫ਼ਤਰ ਦੇ ਵਿੱਚ ਉਹਨਾਂ ਦੇ ਵਲੰਟੀਅਰ ਚਲਾਈ ਗਈ ਆ। ਵੀ ਮੈਂ ਬਦਨਾਮ ਕੀ ਕਰਾਂ, ਉਹ ਅੱਗੇ ਵਿਚਾਰੇ ਬੜੇ ਬਦਨਾਮ ਨੇ, ਉਹਨਾਂ ਨੂੰ ਬਦਨਾਮ ਕੀ ਕਰਨਾ।
Theth Punjabi ਟੀਵੀ ਲਈ ਨਰਿੰਦਰ ਸੇਠੀ, ਅੰਮ੍ਰਿਤਸਰ।